ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Sandhu Badarpuria dairy farm ਸਵਾਗਤ ਹੈ ਜੀ ਤੁਹਾਡਾ। ਪਹੁੰਚ ਚੁੱਕੇ ਹਾਂ ਅੰਮ੍ਰਿਤਸਰ ਮੰਡੀ ਵੱਲਾ ਵੇਰਕਾ, ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ।
ਗੱਲ ਹੋਈ
ਇੱਥੇ ਵਿਸਾਖੀ ਤੇ ਦੀਵਾਲੀ ਦੇ ਮੌਕੇ ਤੇ ਮੰਡੀ ਲੱਗਦੀ ਆ।
ਉੱਥੇ ਬੰਦੇ ਪੀ ਪੁਰਾਣੇ ਮੈਂ ਓ
ਬਾਕੀ ਡਿਟੇਲ ਬਾਈ ਤੋਂ ਲਵਾਂਗੇ, ਰਿਕੁਐਸਟ ਕਰਾਂਗੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਬਟਨ ਨੂੰ ਆਲ ਤੇ ਸੈੱਟ ਕਰੋ, ਸੋ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਜੋ ਆਪ ਜੀ ਨੂੰ ਸਭ ਤੋਂ ਪਹਿਲਾਂ ਮਿਲ ਸਕੇ।
ਯਾਰ, ਤੁਹਾਡੇ ਕੋਈ ਦਿਮਾਗ 'ਚ ਫਰਕ ਹੋ ਰਿਹਾ?
ਮਿੱਤਰੋ, ਬਹੁਤ ਟੌਪ ਟੌਪ ਦੀਆਂ ਮਈਆਂ, ਗੱਲ ਆਖਣ ਦੀ ਨਹੀਂ, ਹੱਦੋਂ ਪਰੇ। ਪੂਰੇ ਹਿੰਮਤ ਤੇ ਜ਼ੋਰ ਦੇ ਨਾਲ ਇਹੋ ਜਿਹੀਆਂ ਮਈਆਂ ਤਿਆਰ ਮੇਲੇ ਦੇ ਵਿੱਚ, ਖਾੜੇ ਦੇ ਵਿੱਚ ਲਿਆਂਦੀਆਂ ਜਾਂਦੀਆਂ, ਪੂਰਾ ਜ਼ੋਰ ਲੱਗ ਜਾਂਦਾ। ਤੇ ਬਾਕੀ ਡਿਟੇਲ ਬਾਈ ਤੋਂ ਲੈਨੇ ਆ ਤੇ ਰਿਕੁਐਸਟ ਕਰਦੇ ਆ, ਦੋ ਟਾਈਮ ਤਿੰਨ ਟਾਈਮ ਨਰਕ ਪਰਖ ਕਰਕੇ ਚੋ ਕੇ ਤਸੱਲੀ ਕਰਕੇ ਲੈ ਕੇ ਜਾਣਾ, ਪੈਸੇ ਲਾਉਣੇ। ਤੇ ਆਓ ਬਾਈ ਨਾਲ ਕਰੀਏ ਗੱਲ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਸੁਣਾਓ, ਠੀਕ ਜੀ?
ਵਧੀਆ ਜੀ ਵਧੀਆ।
ਕਿੰਨਾ ਕੁ ਮਾਲ ਲਿਆਂਦਾ ਸੀ ਆਪ ਜੀ ਨੇ?
ਬਾਈ ਲਿਆਂਦੇ ਨੇ ਦਸ ਬਾਰਾਂ ਮਈਆਂ,
ਕਿੰਨਾ ਮਾਲ ਸੇਲ ਹੋ ਚੁੱਕਾ?
ਚਾਰ ਪੰਜ ਹੋ ਗਈਆਂ।
ਚਾਰ ਪੰਜ, ਠੀਕ ਹੈ ਜੀ। ਪਹਿਲਾਂ ਆਪਣਾ ਨਾਮ ਦੱਸੀਏ ਤੇ ਫੋਨ ਨੰਬਰ, ਐਡਰੈਸ।
ਜਗਸੀਰ ਸਿੰਘ।
ਹਾਂਜੀ, ਤੇ ਪਿੰਡ?
ਜਗਸੀਰ ਸਿੰਘ। ਛਾਜਲੀ, ਸੰਗਰੂਰ।
ਸਾਜਰੀ, ਜ਼ਿਲ੍ਹਾ? ਠੀਕ ਹੈ ਜੀ। ਤੇ ਮੋਬਾਈਲ ਨੰਬਰ ਕੀ ਆਪ ਜੀ ਦਾ?
ਨੜਿਨਵੇਂ ਇੱਕ ਤਰਤਾਲੀ ਸੱਤਰ ਅੱਠ ਚੁਰਾਨਵੇਂ।
ਹਾਂਜੀ, ਠੀਕ ਹੈ ਜੀ। ਦਈਏ ਮੈਂ ਦੀ ਡਿਟੇਲ, ਕਿੰਨਵਾਂ ਸੂਆ ਤੇ ਕੀ ਦੁੱਧ ਵਾਰ। ਇੱਧਰ ਆਈਏ ਅੱਗੇ ਗਾੜੀ।
ਦੂਜਾ ਸੂਆ ਬਾਈ।
ਦੂਜਾ ਸੂਆ ਹੈ। ਕਿੰਨੇ ਦਿਨ ਦੀ ਸੂਈ ਹੋਊਗੀ?
ਇਹ ਸੂਈ ਹੋਈ ਹੋਊਗੀ ਬਾਈ ਬਾਰਾਂ ਤੇਰਾਂ ਦਿਨਾਂ ਦੀ।
ਠੀਕ ਆ। ਇੱਕ ਬਾਈ ਨੂੰ ਬੁਲਾ ਲਾ ਖੋੜ ਕੇ ਤੋੜ ਕੇ ਇੱਧਰ ਨੂੰ।
ਆ ਤੋਰ ਕਾਕੇ।
ਠੀਕ ਆ ਜੀ। ਕੱਟੀ ਮਗਰ ਆ ਗਈ, ਕੱਟਾ?
ਕੱਟੀ ਹੈ ਜੀ।
ਕੱਟੀ।
ਆ ਜਾ ਲੰਘਿਆ ਹੁਣ।
ਹਾਜ਼ਰ ਮੌਕੇ ਦਾ ਦੁੱਧ ਕਿੰਨਾ ਤਿਆਰ ਹੋਊਗਾ ਜੀ?
ਹੁਣ ਵੀਹ ਕਿਲੋ ਤਿਆਰ ਹੈ ਜੀ।
ਵੀਹ ਕਿਲੋ ਮੌਕੇ ਦਾ ਤਿਆਰ ਆ ਜੀ। ਹਟ ਜੋ ਪਰਾਂ, ਹੱਥ ਹੀ ਖੁੱਲਣ ਲੱਗਾ ਜੀ। ਚੰਗੀ ਟੌਪ ਦੀ ਕੱਟੀ ਜੋ, ਦੂਜਾ ਸੂਆ, ਜੈਡ ਬਲੈਕ ਦੇ ਵਿੱਚ। ਠੀਕ ਆ ਜੀ। ਪੂਰੀ ਮਿਹਨਤ ਦੇ ਨਾਲ ਖਾੜੇ ਦੇ ਵਿੱਚ ਬਾਈ ਨੇ ਕੱਢ ਕੇ ਲਿਆਂਦੀ। ਥਣ ਥੁਣ ਬਹੁਤ ਸੋਹਣਾ ਲੱਗਾ, ਅਡਰ ਕੁਆਲਿਟੀ। ਵਾਨੇ ਦੇ ਤੇ ਬਿਜਲੀ ਘਰ ਹੀ ਕਰਮਾਂ ਵਾਲੀ ਬਣਾਈ ਬੈਠੀ, ਇੰਨੀਆਂ ਨਾੜਾਂ ਇਹਦੀਆਂ ਮਗਰੋਂ ਜਿਹਦੀਆਂ ਪਈਆਂ। ਲਾਇਆ ਬਈ, ਮੋੜ ਲਿਆ। ਸਿੰਗੀ ਸੁੰਗੀ ਬਹੁਤ ਸੋਹਣੀ ਲੱਗੀ ਆ। ਫੁਲਕਾਰੀਆਂ ਪਾਈਆਂ ਬਾਈ ਹੁਣਾਂ ਪੂਰੀਆਂ, ਹਾਰ ਸ਼ਿੰਗਾਰ ਕੀਤੇ ਮੰਡੀ ਦੇ ਹਨਾ। ਇਹ ਮੰਡੀ ਵਿਸਾਖੀ ਦੀ ਇਹ ਵੱਲਾ ਵੇਰਕਾ ਲੱਗਦੀ।
ਮੈਂ ਬਹੁਤ ਖਰੀ ਆ ਬਾਈ।
ਠੀਕ ਹੈ ਜੀ। ਕਿੰਨਾ ਕੁ ਹੋਰ ਕੋਈ ਦੋ ਚਾਰ ਕਿਲੋ ਦੁੱਧ ਵੱਧ ਸਕਦੀ ਆ?
ਹਾਂ ਬਾਈ, ਦੁੱਧ ਦੇ ਦੂਗੀ ਇਹ ਪੱਚੀ ਛੱਬੀ ਕਿਲੋ।
ਠੀਕ ਹੈ ਜੀ। ਤੇ ਕੀ ਇਹਦੀ ਡਿਮਾਂਡ ਕਰਦੇ ਆਪਾਂ, ਕਿੰਨੇ ਦੇ ਦਈਏ?
ਇਹਦਾ ਸੱਤ ਲੱਖ ਰੁਪਈਆ ਜੀ।
ਕਿੰਨੇ ਦੇ ਦੇਣੀ ਵਿੱਚ ਛੋਟ ਛੱਪਾ?
ਸਾਢੇ ਛੇ ਲੱਖ ਦੀ ਦੇਵਾਂਗੇ।
ਸਾਢੇ ਛੇ ਦੀ। ਦੂਜੇ ਨੰਬਰ ਤੇ ਵਿਖਾਈਏ ਆਪਾਂ, ਨਾਲ ਉਹਦੀ ਦਈਏ ਡਿਟੇਲ ਕਿ ਕਿੰਨਵਾਂ ਸੂਆ। ਲਓ ਬਈ ਮਿੱਤਰੋ, ਇਹਦੇ ਇਹਦਾ ਕਿੰਨਾ ਦੁੱਧ ਹੋਊਗਾ ਜੀ? ਐ ਮੈਂ ਦਾ ਦੂਜੇ ਨੰਬਰ ਵਾਲੀ ਦਾ ਕਿੰਨਾ ਦੁੱਧ ਹੋਊਗਾ?
ਇਹ ਥੱਲੇ ਅਠਾਰਾਂ ਕਿਲੋ ਦੁੱਧ ਤਿਆਰ ਹੈ ਜੀ।
ਕੱਟੀ ਮਗਰ ਕੱਟਾ ਹੋਊਗਾ?
ਇਹਦੇ ਮਗਰ ਕੱਟਾ ਜੀ।
ਕੱਟਾ ਆ ਗਿਆ। ਇਹ ਕਿੰਨਾ ਸਮਾਂ ਹੋ ਗਿਆ ਸੂਈ ਨੂੰ?
ਇਹਨੂੰ ਵੀ ਇੰਨੇ ਕੁ ਦਿਨ ਹੋ ਗਏ ਜੀ, ਦਸ ਕੁ ਦਿਨ ਹੋ ਗਏ।
ਠੀਕ ਹੈ। ਤੋਰ ਕੇ ਕਿਹੜਾ ਵਿਖਾ ਦਈਏ, ਗੇੜਾ ਕਢਾ ਦਈਏ ਕਹਿੰਦਾ ਜੀ।
ਕਾਕਿਆ ਤੋਰੀ ਓਏ ਸੱਤੀ ਕਿੱਧਰ ਵਗ ਗਿਆ?
ਲਓ ਬਈ ਮਿੱਤਰੋ, ਪੂਰੇ ਪੂਰੇ ਬੰਬ ਪੀਸ ਬਾਈ ਨੇ ਲਿਆਂਦੇ ਆ, ਚੰਗੀਆਂ ਸੋਹਣੀਆਂ ਅਡਰ ਕੁਆਲਿਟੀ ਤੇ ਚੰਗੇ ਮਿਲਕ ਦੀਆਂ। ਠੀਕ ਹੈ ਜੀ, ਮੋਹਰਾ ਨਸਲ। ਲਓ ਜੀ, ਬਹੁਤ ਢਾਂਚਾ ਢੂੰਚਾ ਵੱਡਾ, ਬੋਡੀ ਸਟ੍ਰਕਚਰ ਚੰਗੀ ਪਿੱਠ ਪੁੜੇ ਦੀ। ਲਾਇਆ ਬਈ ਮਿੱਤਰਾ, ਲਾਇਆ। ਹਾਰ ਸ਼ਿੰਗਾਰ ਨਾਲ ਪੂਰੀਆਂ ਸਜਾਈਆਂ ਪਈਆਂ, ਬਾਈ ਨੇ ਰੌਣਕ ਲਾਈ ਪਈ ਆਪਣੇ ਫਾਰਮ ਤੇ। ਲਓ ਜੀ ਬਾਈ, ਇਹ ਕੀ ਲੈ ਦੇ ਕਰ ਦੇਣਾ ਇਹਦਾ?
ਇਹਦਾ ਪੰਜ ਲੱਖ ਰੁਪਏ ਮੰਗਿਆ, ਸਾਢੇ ਚਾਰ ਲੱਖ ਦੀ ਦੇਣੀ।
ਕਿੰਨੇ ਦੀ ਛੋੜ ਛੱਪਾ? ਸਾਢੇ ਚਾਰ ਦੀ।
ਹਾਂਜੀ।
ਠੀਕ ਹੈ ਜੀ। ਲਓ ਬਈ ਮਿੱਤਰੋ, ਦੋ ਮਹੀਂ ਦੀ ਜਾਣਕਾਰੀ ਤੁਹਾਨੂੰ ਲੈ ਕੇ ਦਿੱਤੀ ਆ। ਮਾਲ ਬਾਈ ਕੋਲ ਅੱਠ ਦਸ ਮਹੀਂ ਖੜੀਆਂ, ਕਨੈਕਟ ਨੰਬਰ ਦਿੱਤੇ ਹੋਣਗੇ, ਜਿਹਨੇ ਖਰੀਦਦਾਰੀ ਕਰਨੀ ਆ ਬਾਈ ਨਾਲ ਕਨੈਕਟ ਨੰਬਰ ਤੇ ਕਰ ਸਕਦਾ ਆਪਣੀ ਖਰੀਦਦਾਰੀ। ਤੇ ਮਾਲ ਬਥੇਰਾ ਬਾਈ ਕੋਲ ਪਹੁੰਚਿਆ। ਸਾਡੇ ਚੈਨਲ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।